ਬੇਹਿੰਮਤੇ ਨੇ ਉਹ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜੀ ਹਾਂ, ਅਸੀਂ ਜਿਸ ਬੱਚੇ ਦੀ ਅੱਜ ਗੱਲ ਕਰ ਰਹੇ ਹਾਂ, ਇਹ ਨਵਦੀਪ ਕੌਰ ਆ, ਜਿਸ ਨੇ ਗੁਰਬਤ ਵੀ ਨਹੀਂ ਢਾਹ ਸਕੀ। ਦੱਸ ਦਈਏ ਕਿ ਪੰਜਾਬ ਸਕੂਲ ਬੋਰਡ ਵੱਲੋਂ ਅੱਜ ਐਲਾਨੇ 8ਵੀਂ ਜਮਾਤ ਦੇ ਨਤੀਜੇ ਵਿੱਚ ਨਵਦੀਪ ਕੌਰ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ, ਜੋ ਪਿੰਡ ਘੁੜਿਆਣਾ ਦੀ ਰਹਿਣ ਵਾਲੀ ਹੈ ਔਰ ਉਸਨੇ ਪੰਜਾਬ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਹੈ। ਉਸ ਦੇ ਸਿਰ ਉੱਤੇ ਪਿਤਾ ਦਾ ਵੀ ਸਾਇਆ ਨਹੀਂ ਔਰ ਉਸ ਦੀ ਮਾਤਾ ਜੋ ਕਿ ਕੱਪੜੇ ਸਿਊਣ ਦਾ ਕੰਮ ਕਰਦੀ ਹੈ ਜਾਂ ਪਸ਼ੂ ਪਾਲਣ ਦਾ ਕੰਮ ਕਰਕੇ ਪਰਿਵਾਰ ਗੁਜ਼ਾਰਾ ਕਰਦਾ ਹੈ। ਉਸ ਦੀ ਮਾਤਾ ਕਰਮਜੀਤ ਕੌਰ ਨੇ ਦੱਸਿਆ ਕਿ ਉਸ ਦੀਆਂ ਦੋ ਧੀਆਂ ਹੀ ਹਨ। ਵੱਡੀ ਧੀ ਹਰਪ੍ਰੀਤ ਕੌਰ 10ਵੀਂ ਜਮਾਤ ਵਿੱਚ ਪੜ੍ਹਦੀ ਹੈ ਅਤੇ ਨਵਦੀਪ 8ਵੀਂ ਕਲਾਸ ਵਿੱਚ ਪੜ੍ਹਦੀ ਸੀ। ਬਿਲਕੁਲ ਛੋਟਾ ਜਿਹਾ ਪਰਿਵਾਰ ਹੈ ਔਰ ਇਸ ਪਰਿਵਾਰ ਦੀਆਂ ਦੋ ਧੀਆਂ ਹੀ ਉਸ ਦਾ ਆਸਰਾ ਹਨ। ਕਰਮਜੀਤ ਕੌਰ ਦੇ ਅੱਜ ਜਦ ਅਸੀਂ ਘਰ ਪੁੱਜੇ ਤਾਂ ਉਸ ਦੀ ਬੇਟੀ ਦੇ ਜ਼ਿਲ੍ਹੇ ਵਿੱਚੋਂ ਪਹਿਲੇ ਨੰਬਰ ਤੇ ਆਉਣ ਤੇ ਇਸ ਗੱਲ ਨੂੰ ਸੁਣ ਕੇ ਉਹ ਬੇਹੱਦ ਭਾਵੁਕ ਹੋ ਗਈ ਔਰ ਉਸ ਦਾ ਕਹਿਣਾ ਹੈ ਕਿ ਇਹ ਜੋ ਖੁਸ਼ੀ ਹੈ, ਉਹ ਉਸ ਤੋਂ ਸੰਭਾਲੀ ਨਹੀਂ ਜਾਂਦੀ। ਉਸ ਦੀਆਂ ਧੀਆਂ ਉਸ ਦੇ ਲਈ ਬਹੁਤ
ਕੀ ਨਾਮ ਤੁਹਾਡਾ ਜੀ?
ਜੀ।
ਤੁਹਾਡੀ ਬੇਟੀ ਦਾ ਕੀ ਨਾਮ ਹੈ?
ਨਵਦੀਪ ਕੌਰ ਜੀ।
ਤੇ ਅੱਜ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਰਹੀ ਆ ਔਰ ਪੰਜਾਬ ਦੇ ਵਿੱਚ ਸੱਤਵੇਂ ਨੰਬਰ ਤੇ ਆਈ ਆ।
ਹਾਂਜੀ।
ਇਹਦੀ ਮਿਹਨਤ ਨੂੰ ਤੁਸੀਂ ਕਿੰਨਾ ਕੁ ਸਮਝਦੇ ਹੋ? ਅੱਜ ਕਿੰਨਾ ਕੁ ਪਰਿਵਾਰ ਖੁਸ਼ ਹੈ?
ਬਹੁਤ ਖੁਸ਼ ਹਾਂ ਜੀ। ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਗਰੀਬਾਂ ਦੇ ਬੱਚੇ ਵੀ ਧਿਆਨ ਨਾਲ ਪੜ੍ਹ ਲੈਣਗੇ। ਅਸੀਂ ਤਾਂ ਅਨਪੜ੍ਹ ਹੈਗੇ ਹਾਂ ਜੀ।
ਤੁਸੀਂ ਬਿਲਕੁਲ ਅਨਪੜ੍ਹ ਹੋ?
ਹਾਂਜੀ, ਪੰਜ ਪੜ੍ਹੇ ਆ ਹਰਿਆਣੇ 'ਚ ਜੀ। ਅੱਛਾ। ਹਿੰਦੀ, ਇੱਥੇ ਹਿੰਦੀ ਤਾਂ ਪਿੱਛੋਂ ਲੱਗਦੀ ਹੈ ਜੀ, ਪੰਜਾਬੀ ਲੱਗਦੀ ਹੈ।
ਅੱਛਾ।
ਹਾਂਜੀ।
ਤੁਸੀਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਅਸੀਂ ਜੀ ਤਿੰਨ ਹੀ ਮੈਂਬਰ ਹਾਂ ਜੀ। ਦੋ ਮੇਰੇ ਬੇਟੀਆਂ ਜੀ, ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਜੀ।
ਕਦੋਂ ਦੀ ਡੈਥ ਹੋਈ ਆ?
19/9
2019।
2019।
ਬੇਟਾ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹਰਪ੍ਰੀਤ ਕੌਰ।
ਓਕੇ, ਤੁਹਾਡੇ ਤੋਂ ਛੋਟੇ ਆ ਸਿਸਟਰ?
ਹਾਂਜੀ, ਮੇਰੇ ਤੋਂ 2 ਸਾਲ ਛੋਟੀ ਹੈ ਜੀ।
ਅੱਛਾ, ਕਿੰਨੀ ਕੁ ਮਿਹਨਤ ਕਰਦੀ ਸੀ ਇਹ ਪੜ੍ਹਾਈ ਲਿਖਾਈ ਲਈ?
ਇਹ ਬਹੁਤ ਮਿਹਨਤ ਕਰਦੀ ਹੈ ਜੀ ਸਟਾਰਟਿੰਗ ਤੋਂ ਹੀ। ਮਤਲਬ ਇਹ ਕਦੇ ਵੀ ਸੈਕਿੰਡ ਨਹੀਂ ਆਈ, ਹਮੇਸ਼ਾ ਤੋਂ ਫਸਟ ਆਉਂਦੀ ਆ। ਤੇ ਇਸ ਸਾਲ ਇਹਨੇ ਵੈਸੇ ਵੀ ਜ਼ਿਆਦਾ ਮਿਹਨਤ ਕੀਤੀ ਸੀ, ਇਹਨੂੰ ਪਤਾ ਸੀ ਵੀ ਬੋਰਡ ਦੀ ਕਲਾਸ ਹੈ। ਮਤਲਬ ਇਹ ਸਟਾਰਟਿੰਗ ਸਾਲ ਦੇ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਪੜ੍ਹਦੀ ਸੀਗੀ। ਹਾਂਜੀ।
ਇਹ ਅੱਜ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ।
ਹਾਂਜੀ।
ਕਿੰਨੇ ਪਰਸੈਂਟ ਨੰਬਰ ਆਏ ਆ?
99% ਨੰਬਰ ਆਏ ਆ, 594।
ਓਕੇ।
594 ਤੇ 6 ਨੰਬਰ ਹੀ ਘੱਟ ਆ, ਬਸ 1% ਹੀ ਘੱਟ ਹੈ ਮਤਲਬ।
ਇਹ ਤੁਹਾਡੀ ਸਿਸਟਰ ਆ, ਤੁਸੀਂ ਵੀ ਇਹਨੂੰ ਪੜ੍ਹਾਉਣ ਲਿਖਾਈ 'ਚ ਕੋਆਪਰੇਟ ਕਰਦੇ ਹੋਗੇ, ਸਹਿਯੋਗ ਦਿੰਦੇ?
ਹਾਂਜੀ, ਮਤਲਬ ਜਿਹੜਾ ਕੁਛ ਨਹੀਂ ਸਮਝ ਆਉਂਦਾ ਸੀ, ਮੈਂ ਸਮਝਾ ਦਿੰਦੀ ਹੁੰਦੀ ਸੀਗੀ। ਤੇ ਵੈਸੇ ਤਾਂ ਇਹ ਖੁਦ ਹੀ ਬਹੁਤ ਵਧੀਆ ਪੜ੍ਹਦੀ ਆ।
ਠੀਕ ਹੈ।
ਹਾਂਜੀ।
ਬੇਟਾ, ਕੀ ਨਾਮ ਹੈ?
ਨਵਦੀਪ ਕੌਰ।
ਬੇਟਾ, ਤੁਸੀਂ ਜ਼ਿਲ੍ਹੇ ਫਾਜ਼ਿਲਕਾ ਚ ਟੌਪ ਕੀਤਾ ਹੈ। ਤੁਸੀਂ ਜਿਸ ਘਰ ਚ ਬਿਲੋਂਗ ਕਰਦੇ ਹੋ, ਛੋਟਾ ਜਿਹਾ ਪਰਿਵਾਰ ਆ, ਗਰੀਬ ਪਰਿਵਾਰ ਆ, ਤੁਸੀਂ ਇੰਨੀ ਮਿਹਨਤ ਕੀਤੀ, ਤੁਸੀਂ ਕਿਵੇਂ ਇਹਦੇ ਲਈ ਕਿਹਨੂੰ ਸਮਝਦੇ ਹੋ ਵੀ ਇਸ ਲਈ ਮਿਹਨਤ ਦੇ ਵਿੱਚ ਕਿਹਦਾ ਕਿਹਦਾ ਸਹਿਯੋਗ?
ਸਾਡੇ ਟੀਚਰਾਂ ਦਾ ਤੇ ਮੇਰੀ ਭੈਣ ਦਾ।
ਅੱਛਾ, ਅੱਜ ਤੁਸੀਂ ਬਣਨਾ ਕੀ ਚਾਹੁੰਦੇ ਹੋ ਪੜ੍ਹ ਲਿਖ ਕੇ?
ਟੀਚਰ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
Very good. ਤੇ ਬੇਟਾ ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨਾ ਪੜ੍ਹਦੇ ਹੁੰਦੇ ਸੀ?
ਸਾਰਾ ਸਾਲ ਹੀ ਪੜ੍ਹੇ ਸੀ, ਪੇਪਰਾਂ ਤੋਂ ਪਹਿਲਾਂ ਵੀ ਪੜ੍ਹੇ ਸੀ ਵਾਹਵਾ।
ਅੱਛਾ, ਉਹ ਓਵਰ ਟਾਈਮ ਵੀ ਲਾਉਂਦੇ ਸੀਗੇ?
ਹਾਂ, 10 ਵਜੇ ਤੱਕ ਪੜ੍ਹਦੀ
10 ਵਜੇ ਤੱਕ ਪੜ੍ਹਦੀ ਸੀ ਜੀ।
ਰਾਤ ਦੀ?
ਹਾਂਜੀ।
ਠੀਕ ਹੈ। ਘਰ ਦਾ ਕੰਮ ਵੀ ਮੰਮਾ ਨਾਲ ਕਰਾਉਂਦੇ ਹੋਗੇ, ਸਹਿਯੋਗ ਕਰਦੇ ਸੀ?
ਹਾਂਜੀ।
ਧਾਰ ਵੀ ਕੱਢਦੀਆਂ ਜੀ।
ਹੈਂ?
ਧਾਰ ਵੀ ਕੱਢਦੀਆਂ ਇਹ। ਹਾਂਜੀ।
ਧਾਰ ਵੀ ਕੱਢਦੀਆਂ?
ਹਾਂਜੀ, ਮੈਂ ਕੱਪੜੇ ਬਣਾਉਣੀ।
ਤੁਸੀਂ ਕੱਪੜੇ ਬਣਾਉਂਦੇ ਹੋ?
ਹਾਂਜੀ, ਥੋੜੇ ਬਹੁਤੇ ਬਣਾ ਲੈਂਦੇ, ਬਾਕੀ ਸਾਰਾ ਨੀਰਾ ਚਾਰਾ ਪਾਉਣੇ। ਇਹ ਧਾਰ ਵੀ ਕੱਢਦੀਆਂ ਜੀ।
ਧਾਰ ਵੀ ਕੱਢਦੀਆਂ?
ਹਾਂਜੀ, ਰੋਜ਼ ਇਹ ਤਾਂ ਡੇਲੀ ਕੱਢਦੀ ਇੱਕ ਵਾਰੀ ਜੀ।
ਅੱਛਾ, ਨਵਦੀਪ?
ਹਾਂਜੀ, ਛੋਟੀ ਕੁੜੀ ਹੈ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੱਚੀ ਨੇ, ਬੇਟਾ ਨਵਦੀਪ ਕੌਰ ਨੇ 99% ਨੰਬਰ ਲੈ ਕੇ ਫਾਜ਼ਿਲਕਾ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਪਿੰਡ ਦਾ ਵੀ ਨਾਂ ਰੋਸ਼ਨ ਕੀਤਾ।
ਸਰਪੰਚ ਸਾਹਿਬ, ਇਸ ਪ੍ਰਾਪਤੀ ਨੂੰ ਤੁਸੀਂ ਕੀ ਸਮਝਦੇ ਹੋ ਕਿ ਛੋਟਾ ਜਿਹਾ ਪਰਿਵਾਰ ਹੈ ਇੱਕ ਬੱਚੇ ਦਾ, ਕਿਉਂਕਿ ਵੱਡੇ ਵੱਡੇ ਸਕੂਲਾਂ ਦੇ ਨਾਲ ਬੱਚਿਆਂ ਦੇ ਮੁਕਾਬਲੇ ਹੁੰਦੇ ਆ, ਇਸ ਦੇ ਵਿੱਚ ਜਿਹੜਾ ਬੱਚੇ ਦੀ ਮਿਹਨਤ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸਰਕਾਰੀ ਹਾਈ ਸਕੂਲ ਦੇ ਵਿੱਚੋਂ ਪੜ੍ਹ ਕੇ ਬੱਚੇ ਨੇ 99% ਨੰਬਰ ਲੈ ਕੇ ਪਹਿਲਾ ਦਰਜਾ ਪ੍ਰਾਪਤ ਕੀਤਾ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਅਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਸਰਕਾਰੀ ਹਾਈ ਸਕੂਲ ਘੁੜਿਆਣਾ ਦੀ ਬੱਚੀ ਨਵਦੀਪ ਕੌਰ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਾਰੀ ਹੋਈ ਮੈਰਿਟ ਲਿਸਟ ਵਿੱਚੋਂ 99% ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਪੰਜਾਬ ਵਿੱਚੋਂ ਸੱਤਵਾਂ ਰੈਂਕ ਹਾਸਲ ਕੀਤਾ ਹੈ। ਇਸ ਨੇ ਸਾਡੇ ਸਕੂਲ ਅਤੇ ਪੂਰੇ ਫਾਜ਼ਿਲਕਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਇਸ ਦੇ ਲਈ ਮੈਂ ਸਾਡੇ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਤੀਸ਼ ਕੁਮਾਰ ਜੀ, ਸਾਡੇ BNO principal Shri Sukhdev Singh Gill ਅਤੇ ਮੇਰੇ ਬਹੁਤ ਹੀ ਮਿਹਨਤੀ ਸਟਾਫ ਨੂੰ ਵਧਾਈ ਦਿੰਦੀ ਹਾਂ। ਇਸ ਦੇ ਨਾਲ ਹੀ ਮੈਂ ਬੱਚੀ ਦੀ ਮਾਤਾ ਜੀ ਨੂੰ ਵੀ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕਰਕੇ ਇਸ ਬੱਚੀ ਨੂੰ ਸਾਡੇ ਸਕੂਲ ਵਿੱਚ ਦਾਖਲ ਕੀਤਾ। ਤੇ ਇਸ ਦੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਸ ਬੱਚੀ ਨੇ ਇਸ ਸਾਲ ਦੌਰਾਨ ਜੋ NMMS ਦਾ ਪੇਪਰ ਹੈ, ਉਹ ਵੀ ਕਲੀਅਰ ਕੀਤਾ ਹੈ। ਇਹ ਸਭ ਇਸ ਬੱਚੀ ਦੀ ਅਣਥੱਕ ਮਿਹਨਤ ਅਤੇ ਮੇਰੇ ਬਹੁਤ ਹੀ ਹੋਣਹਾਰ ਅਤੇ ਮਿਹਨਤੀ ਸਟਾਫ ਸਦਕਾ ਸੰਭਵ ਹੋਇਆ ਹੈ।